ਤਾਂ ਇੱਕ ਤੇਜ਼ ਰਫ਼ਤਾਰ ਟਿੱਪਰ ਦੇ ਵੱਲੋਂ ਇੱਕ ਸਾਈਕਲ ਸਵਾਰ ਨੂੰ ਟੱਕਰ ਮਾਰੀ ਜਾਂਦੀ ਆ। ਜਦੋਂ ਇਸ ਟਿੱਪਰ ਦੇ ਵੱਲੋਂ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਤਾਂ ਮੌਕੇ ਦੇ ਉੱਪਰ ਹੀ ਸਾਈਕਲ ਸਵਾਰ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਉਮਰ ਮਹਿਜ਼ ਬਾਈ ਸਾਲ ਦੱਸੀ ਜਾ ਰਹੀ ਆ, ਜਿਹੜਾ ਕਿ ਸਾਈਕਲ ਦੇ ਉੱਪਰ ਮੁੰਡਾ ਸਵਾਰ ਹੋ ਕੇ ਆਪਣੇ ਪਿੰਡ ਦੇ ਵੱਲ ਜਾ ਰਿਹਾ ਸੀ ਤਾਂ ਅਚਾਨਕ ਪਿੱਛੋਂ ਇੱਕ ਤੇਜ਼ ਰਫ਼ਤਾਰ ਟਿੱਪਰ ਆਉਂਦਾ, ਜਿਹੜਾ ਕਿ ਉਸ ਸਾਈਕਲ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੰਦਾ ਤੇ ਇਸ ਟੱਕਰ ਦੇ ਵਿੱਚ ਉਸ ਸਾਈਕਲ ਸਵਾਰ ਨੌਜਵਾਨ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਜਦੋਂ ਟਿੱਪਰ ਦੇ ਵੱਲੋਂ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਤਾਂ ਮੌਕੇ ਤੋਂ ਜਿਹੜਾ ਟਿੱਪਰ ਚਾਲਕ ਸੀ ਉਹ ਆਪਣੇ ਟਿੱਪਰ ਸਮੇਤ ਫਰਾਰ ਹੋ ਜਾਂਦਾ। ਖੌਫਨਾਕ ਵਾਰਦਾਤ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਜਿਹੜੀ ਉਹ ਕੈਦ ਹੋਈ ਆ। ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਜਿਹੜਾ ਇਹ ਸਾਈਕਲ ਸਵਾਰ ਸੀ ਉਹ ਬੜੇ ਹੀ ਆਰਾਮ ਦੇ ਨਾਲ ਆਪਣੀ ਸਾਈਡ ਤੇ ਜਾ ਰਿਹਾ ਹੁੰਦਾ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਿੱਪਰ ਆ ਰਿਹਾ ਹੁੰਦਾ, ਜਿਹੜਾ ਕਿ ਉਸ ਨੂੰ ਟੱਕਰ ਮਾਰ ਦਿੰਦਾ ਹੈ। ਟੱਕਰ ਦੌਰਾਨ ਉਸ ਸਾਈਕਲ ਸਵਾਰ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ, ਜਦਕਿ ਟਿੱਪਰ ਚਾਲਕ ਆਪਣੇ ਟਿੱਪਰ ਸਮੇਤ ਉੱਥੋਂ ਫਰਾਰ ਹੋ ਜਾਂਦਾ। ਤਾਂ ਜਿਹੜਾ ਇਹ ਮਾਮਲਾ ਉਹ ਗੜਸ਼ੰਕਰ ਨੰਗਲ ਰੋਡ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਬਾਈ ਸਾਲ ਦਾ ਨੌਜਵਾਨ ਤਕਰੀਬਨ ਰਾਤ ਅੱਠ ਵਜੇ ਆਪਣੇ ਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੇ ਪਿੰਡ ਪਾਲੇਵਾਲ ਦੇ ਵੱਲ ਜਾ ਰਿਹਾ ਹੁੰਦਾ ਤਾਂ ਪਿੱਛੋਂ ਅਚਾਨਕ ਤੇਜ਼ ਰਫ਼ਤਾਰ ਟਿੱਪਰ ਆਉਂਦਾ, ਜਿਹੜਾ ਕਿ ਉਸ ਨੂੰ ਟੱਕਰ ਮਾਰ ਦਿੰਦਾ। ਤਾਂ ਜਦੋਂ ਉਸ ਸਾਈਕਲ ਸਵਾਰ ਦੀ ਮੌਤ ਹੋ ਜਾਂਦੀ ਹੈ ਤਾਂ ਸਥਾਨਕ ਲੋਕਾਂ ਦੇ ਵੱਲੋਂ ਰੋਡ ਨੂੰ ਜਾਮ ਕਰ ਦਿੱਤਾ ਜਾਂਦਾ ਤੇ ਪ੍ਰਸ਼ਾਸਨ ਦੇ ਵਿਰੁੱਧ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਉੱਥੇ ਸਥਾਨਕ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਸ਼ਿਕਾਇਤ ਦੇ ਚੁੱਕੇ ਹਾਂ ਕਿ ਭਾਰੀ ਟਿੱਪਰਾਂ ਦੇ ਕਾਰਨ ਇਸ ਸੜਕ ਦੇ ਉੱਪਰ ਕਾਫੀ ਜ਼ਿਆਦਾ ਨੁਕਸਾਨ ਹੁੰਦਾ, ਇਹਨਾਂ ਦਾ ਕੋਈ ਸਮਾਂ ਜਿਹੜਾ ਉਹ ਬੰਨਿਆ ਜਾਵੇ। ਪਰ ਉੱਥੇ ਸਥਾਨਕ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਦਾ ਸਮਾਂ ਬੰਨਣ ਦੇ ਬਾਵਜੂਦ ਵੀ ਜਿਹੜੇ ਟਿੱਪਰ ਚਾਲਕ ਨੇ ਉਹ ਆਪਣੀ ਮਨਮਰਜ਼ੀ ਦੇ ਨਾਲ ਟਿੱਪਰ ਇੱਥੋਂ ਲੈ ਕੇ ਲੰਘਦੇ ਨੇ, ਜਿਸ ਕਰਕੇ ਇਸ ਸੜਕ ਦੇ ਉੱਪਰ ਕਾਫੀ ਵੱਡੇ ਹਾਦਸੇ ਨੇ ਜਿਹੜੇ ਉਹ ਵਾਪਰ ਜਾਂਦੇ ਨੇ। ਤਾਂ ਸਥਾਨਕ ਲੋਕਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਜਿਹੜਾ ਟਿੱਪਰ ਚਾਲਕ ਆ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ। ਤਾਂ ਇੱਕ ਤੇਜ਼ ਰਫ਼ਤਾਰ ਟਿੱਪਰ ਦੇ ਵੱਲੋਂ ਇੱਕ ਸਾਈਕਲ ਸਵਾਰ ਨੂੰ ਟੱਕਰ ਮਾਰੀ ਜਾਂਦੀ ਆ। ਜਦੋਂ ਇਸ ਟਿੱਪਰ ਦੇ ਵੱਲੋਂ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਤਾਂ ਮੌਕੇ ਦੇ ਉੱਪਰ ਹੀ ਸਾਈਕਲ ਸਵਾਰ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਉਮਰ ਮਹਿਜ਼ ਬਾਈ ਸਾਲ ਦੱਸੀ ਜਾ ਰਹੀ ਆ, ਜਿਹੜਾ ਕਿ ਸਾਈਕਲ ਦੇ ਉੱਪਰ ਮੁੰਡਾ ਸਵਾਰ ਹੋ ਕੇ ਆਪਣੇ ਪਿੰਡ ਦੇ ਵੱਲ ਜਾ ਰਿਹਾ ਸੀ ਤਾਂ ਅਚਾਨਕ ਪਿੱਛੋਂ ਇੱਕ ਤੇਜ਼ ਰਫ਼ਤਾਰ ਟਿੱਪਰ ਆਉਂਦਾ, ਜਿਹੜਾ ਕਿ ਉਸ ਸਾਈਕਲ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੰਦਾ ਤੇ ਇਸ ਟੱਕਰ ਦੇ ਵਿੱਚ ਉਸ ਸਾਈਕਲ ਸਵਾਰ ਨੌਜਵਾਨ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਜਦੋਂ ਟਿੱਪਰ ਦੇ ਵੱਲੋਂ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਤਾਂ ਮੌਕੇ ਤੋਂ ਜਿਹੜਾ ਟਿੱਪਰ ਚਾਲਕ ਸੀ ਉਹ ਆਪਣੇ ਟਿੱਪਰ ਸਮੇਤ ਫਰਾਰ ਹੋ ਜਾਂਦਾ ਹੈ। ਖੌਫਨਾਕ ਵਾਰਦਾਤ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰ ਆ ਜਿਹੜੀ ਉਹ ਕੈਦ ਹੋਈ ਆ। ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਜਿਹੜਾ ਇਹ ਸਾਈਕਲ ਸਵਾਰ ਸੀ, ਉਹ ਬੜੇ ਹੀ ਆਰਾਮ ਦੇ ਨਾਲ ਆਪਣੀ ਸਾਈਡ ਤੇ ਜਾ ਰਿਹਾ ਹੁੰਦਾ ਹੈ, ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਿੱਪਰ ਆ ਰਿਹਾ ਹੁੰਦਾ, ਜਿਹੜਾ ਕਿ ਉਸ ਨੂੰ ਟੱਕਰ ਮਾਰ ਦਿੰਦਾ ਹੈ। ਟੱਕਰ ਦੌਰਾਨ ਉਸ ਸਾਈਕਲ ਸਵਾਰ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ, ਜਦਕਿ ਟਿੱਪਰ ਚਾਲਕ ਆਪਣੇ ਟਿੱਪਰ ਸਮੇਤ ਉੱਥੋਂ ਫਰਾਰ ਹੋ ਜਾਂਦਾ। ਤਾਂ ਜਿਹੜਾ ਇਹ ਮਾਮਲਾ ਉਹ ਗੜਸ਼ੰਕਰ ਨੰਗਲ ਰੋਡ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਬਾਈ ਸਾਲ ਦਾ ਨੌਜਵਾਨ ਤਕਰੀਬਨ ਰਾਤ ਅੱਠ ਵਜੇ ਆਪਣੇ ਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੇ ਪਿੰਡ ਪਾਲੇਵਾਲ ਦੇ ਵੱਲ ਜਾ ਰਿਹਾ ਹੁੰਦਾ, ਤਾਂ ਪਿੱਛੋਂ ਅਚਾਨਕ ਤੇਜ਼ ਰਫ਼ਤਾਰ ਟਿੱਪਰ ਆਉਂਦਾ, ਜਿਹੜਾ ਕਿ ਉਸ ਨੂੰ ਟੱਕਰ ਮਾਰ ਦਿੰਦਾ। ਤਾਂ ਜਦੋਂ ਉਸ ਸਾਈਕਲ ਸਵਾਰ ਦੀ ਮੌਤ ਹੋ ਜਾਂਦੀ ਹੈ, ਤਾਂ ਸਥਾਨਕ ਲੋਕਾਂ ਦੇ ਵੱਲੋਂ ਰੋਡ ਨੂੰ ਜਾਮ ਕਰ ਦਿੱਤਾ ਜਾਂਦਾ ਤੇ ਪ੍ਰਸ਼ਾਸਨ ਦੇ ਵਿਰੁੱਧ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਉੱਥੇ ਸਥਾਨਕ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਸ਼ਿਕਾਇਤ ਦੇ ਚੁੱਕੇ ਹਾਂ ਕਿ ਭਾਰੀ ਟਿੱਪਰਾਂ ਦੇ ਕਾਰਨ ਇਸ ਸੜਕ ਦੇ ਉੱਪਰ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ, ਇਹਨਾਂ ਦਾ ਕੋਈ ਸਮਾਂ ਜਿਹੜਾ ਉਹ ਬੰਨਿਆ ਜਾਵੇ। ਪਰ ਉੱਥੇ ਸਥਾਨਕ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਦਾ ਸਮਾਂ ਬੰਨਣ ਦੇ ਬਾਵਜੂਦ ਵੀ ਜਿਹੜੇ ਟਿੱਪਰ ਚਾਲਕ ਨੇ, ਉਹ ਆਪਣੀ ਮਨਮਰਜ਼ੀ ਦੇ ਨਾਲ ਟਿੱਪਰ ਇੱਥੋਂ ਲੈ ਕੇ ਲੰਘਦੇ ਨੇ, ਜਿਸ ਕਰਕੇ ਇਸ ਸੜਕ ਦੇ ਉੱਪਰ ਕਾਫੀ ਵੱਡੇ ਹਾਦਸੇ ਨੇ ਜਿਹੜੇ ਉਹ ਵਾਪਰ ਜਾਂਦੇ ਨੇ। ਤਾਂ ਸਥਾਨਕ ਲੋਕਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਜਿਹੜਾ ਟਿੱਪਰ ਚਾਲਕ ਆ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ।